ਇੱਕ ਮਿੰਟ ਦਾ ਕੰਮ ਸੀ ਯਾਰ। ਬੈੱਡ ਹੀ ਕੋਈ ਨਹੀਂ ਹੈਗਾ।
ਸਿਮਣ ਸਿੰਘ ਜੀ।
ਅੱਛਾ, ਕੀ ਹੋਇਆ ਕੀ ਇਹ?
ਛੱਤ ਡਿੱਗੀ ਜੇ ਥੋੜਾ ਜਿਹਾ ਸਮਾਨ ਪਿਆ ਸੀ ਤੇ ਮੈਂ ਕੱਢਣ ਗਿਆ ਤੇ ਉੱਤੋਂ ਬੂਹੇ ਚ ਆ ਤੇ ਛੱਤ ਡਿੱਗ ਪਈ ਇੱਥੇ। ਫਿਰ ਇਹਨਾਂ ਮੁੰਡਿਆਂ ਕੱਢਿਆ ਮੈਨੂੰ, ਆਦਮ ਪਿੰਡ ਦਾ ਭੱਜ ਤੇ ਇਹਨਾਂ ਸਾਰਿਆਂ ਕੱਢਾ। ਉਹ ਵੀ ਵਾ ਬੂਹੇ ਚ ਆ ਡਿੱਗਿਆ ਤੇ ਇਹਨਾਂ ਮੈਨੂੰ ਕੱਢ ਲਿਆ। ਜੇ ਪਿੱਛੇ ਹੁੰਦਾ ਤਾਂ ਖਤਮ ਹੀ ਹੋ ਜਾਣਾ ਆ।
ਹੂੰ। ਇਹ ਕਦੋਂ ਹਾਦਸਾ ਕਦੋਂ ਹੋਇਆ?
ਸਵੇਰੇ ਤੜਕੇ ਹੀ।
ਕਿਹੜੇ ਪਿੰਡ ਦਾ ਹੈ?
ਰਾਮ ਸਿੰਘ ਵਾਲੀ ਭੈਣੀ।
ਕੀ ਹੜ੍ਹ ਆਏ ਨੇ?
ਹੜ੍ਹ ਆਏ ਨੇ ਜੀ।
ਕਿੰਨੇ ਦਿਨ ਹੋ ਗਏ?
ਹੜ੍ਹ ਨੂੰ ਤਾਂ ਮਹੀਨਾ ਹੋ ਗਿਆ ਬ- ਸਵਾ ਚੱਲਦੇ ਨੂੰ। ਪਾਣੀ ਹੁਣ ਘਟਿਆ ਤੇ ਕਿਵੇਂ ਸਲਾਬ ਪਈ ਤੇ ਡਿੱਗਦੇ ਗਏ ਮਕਾਨ।
ਹੋਰ ਕਿੰਨਾ ਕੁ ਨੁਕਸਾਨ ਹੋਇਆ ਹੈ?
ਬੜਾ ਨੁਕਸਾਨ ਹੋਇਆ। ਜਾਨ ਵੀ ਵੀ ਬਚੀ ਬਸ। ਪਿੰਡ 'ਚ ਪਾਣੀ ਕਿਧਰੇ ਵੜਾ, ਘਰਾਂ 'ਚ ਕਿਧਰੇ ਕੋਈ ਨਹੀਂ ਵੜਾ ਤੇ ਇੱਕ ਦੂਜੇ ਦੇ ਉੱਚਾ ਥਾਂ ਕਿੰਨਾ ਤੋਂ ਉਹਦੇ ਘਰੇ ਬੈੱਡ ਬੂ ਦੇ ਗੁਜ਼ਾਰੇ ਕੀਤੇ ਨੇ। ਪਾਣੀ ਪਿਛਲੇ ਪਾਸੇ ਆਇਆ।
ਕਮਰੇ 'ਚ ਪਾਣੀ ਨਾ ਡਿੱਗੇ ਨੇ ਕਿਤੇ।
ਕੋਠਿਆਂ ਦੇ ਨਾਲ ਲੱਗਾ ਰਿਹਾ ਪਾਣੀ।
ਕਿੰਨੇ ਕਮਰੇ ਡਿੱਗੇ ਨੇ ਜੀ?
ਤਿੰਨ ਕਮਰੇ ਜੀ, ਤਿੰਨ ਪੱਕੇ ਡਿੱਗੇ ਨੇ, ਇੱਕ ਕੱਚਾ ਡਿੱਗਾ, ਉਹ ਮੀਂਹ ਨਾਲ ਡਿੱਗਾ। ਨਹੀਂ, ਸਹਿ ਪਰਿਵਾਰ ਹੈਗਾ, ਆਦਾ ਪਰਿਵਾਰ ਵੀ ਹੈਗਾ ਤੇ ਮੁੜ ਕੇ ਛੱਤ ਡਿੱਗੀ ਸਹਿ ਭੱਜ। ਅਜੇ ਚਾਹ ਪੀਤੀ ਤੜਕੇ।
ਠੀਕ।
ਬਾਹਰ ਸੁੱਤੇ ਪਏ ਸੀ। ਹਸਪਤਾਲ ਜਾਂ ਐਂਬੂਲੈਂਸ ਲੈ ਗਏ ਨੇ, ਫੋਨ ਫਾਨ ਕੀਤੇ ਨੇ, ਇਹ ਫਿਰ ਲੈ ਗਏ ਨੇ ਤੇ ਆਏ।
ਕੁਲਵੰਤ ਸਿੰਘ ਜੀ।
ਹਾਂਜੀ।
ਕੁਲਵੰਤ ਸਿੰਘ ਜੀ।
ਕਿਹੜੇ ਪਿੰਡ ਤੋਂ?
ਰਾਮ ਸਿੰਘ ਭੈਣੀ ਜੀ।
ਅੱਛਾ, ਕੀ ਹੋਇਆ ਕੀ?
ਇਹ ਸਵੇਰੇ ਸਮਾਨ ਕੱਢਣ ਲੱਗੇ ਸੀ ਪਿਤਾ ਤੇ ਅਚਾਨਕ ਹੀ ਛੱਤ ਗਿਰ ਗਈ ਤੇ ਥੱਲੇ ਆ ਗਏ ਨੇ ਤੇ ਪਿੰਡ ਵਾਲੇ ਹਿੰਮਤ ਕੀਤੀ ਹੈ ਕੋਈ ਅਸੀਂ ਬਚਾ ਲਿਆ, ਕੱਢ ਲਿਆ, ਛਿੱਕ ਤੇ ਕੱਢਿਆ ਸੀਗਾ। ਦਰਵਾਜ਼ਾ ਬੰਦ ਹੋ ਗਿਆ, ਨੀਚੇ ਥੱਲੇ ਆ ਗਏ ਨੇ।
ਕਾਰਨ ਕੀ ਹੋਇਆ ਕਿ ਕਿਵੇਂ ਡਿੱਗ ਗਈ ਛੱਤ?
ਉਹ ਪਾਣੀ ਕਾਰਨ, ਪਾਣੀ ਪਿੱਛੇ ਲੱਗਦਾ ਰਿਹਾ ਕੋਠੇ ਨੂੰ, ਸਲਾਬ ਹੈਗੀ ਸੀ ਤੇ ਇਹਨਾਂ ਅਸੀਂ ਧਿਆਨ ਨਹੀਂ ਕੀਤਾ ਤੇ ਸਮਾਨ ਕੱਢਣ ਲੱਗੇ ਸੀ ਤੇ ਹੇਠ ਆ ਗਏ ਸੀ।
ਨਰਮਿਆਂ ਤੇ ਜਾਣ ਲੱਗੇ ਸੀ।
ਤੇ ਕਿੰਨੇ ਦਿਨਾਂ ਤੋਂ ਹੜ੍ਹ ਆਏ ਹੋਏ ਨੇ?
ਹੜ੍ਹ ਤਾਂ ਹੋ ਗਿਆ ਮਹੀਨਾ ਸਵਾ ਆਏ ਨੂੰ।
ਫਿਰ ਕਿਵੇਂ
ਪਾਣੀ ਪਾਣੀ ਹਟਦਿਆਂ ਸਾਰੀ ਕੋਠੇ ਡਿੱਗਣੇ ਚਾਲੂ ਹੋ ਗਏ ਨੇ ਤੇ ਇਹ ਥੱਲੇ ਆ ਗਏ ਛੱਤ ਦੇ।
ਇਹ ਸਮਾਨ ਕੱਢ ਰਹੇ ਸੀ?
ਹਾਂਜੀ ਹਾਂਜੀ।
ਇੱਕ ਪੇਸ਼ੈਂਟ ਹੈ, ਮਿਸਟਰ ਚਿਮਨ ਲਾਲ ਦੇ ਨਾਮ ਤੋਂ ਆਏ ਹੈ, ਰੇਤੇ ਵਾਲੀ ਭੈਣੀ ਦੇ ਨੇੜੇ ਕੋਈ ਪਿੰਡ ਹੈ, ਉੱਥੋਂ ਆਏ ਹੈ ਤੇ ਇਹ ਆਪਦੇ ਘਰੇ ਵੜਦੇ ਪਏ ਸੀ ਤੇ ਛੱਤ ਡਿੱਗ ਪਈ ਸੀ। ਤੇ ਇਹਨਾਂ ਦੇ ਫ੍ਰੈਕਚਰਸ ਹੋਏ, ਜੋ ਸਾਡੇ ਆਰਥੋਪੈਡਿਕ ਸਰਜਨ ਡਾਕਟਰ ਸੇਤੀਆ ਦੇਖ ਰਹੇ ਹੈ। ਇੱਕ ਹੈਡ ਇੰਜਰੀ ਸੀ, ਜੋ ਸਾਡੇ ਅੰਡਰ ਟ੍ਰੀਟਮੈਂਟ ਚੱਲ ਰਿਹਾ ਤੇ ਉਹਦਾ ਇੱਥੇ ਪ੍ਰਾਇਰਟੀ ਤੇ ਫ੍ਰੀ ਆਫ ਕੋਸਟ ਸਾਰੇ ਇਨਵੈਸਟੀਗੇਸ਼ਨ ਕਰਵਾ ਦਿੱਤੇ ਗਏ ਤੇ ਮਰੀਜ਼ ਦਾ ਟ੍ਰੀਟਮੈਂਟ ਸ਼ੁਰੂ ਹੋ ਗਿਆ ਜੀ। ਇੱਕ ਇੱਕੋ ਹੀ ਐਮਰਜੈਂਸੀ ਇਸ ਤਰ੍ਹਾਂ ਦੀ ਆਈ ਹੈ ਜੀ। ਬਾਕੀ ਸਕਿਨ ਦੇ, ਫੰਗਲ ਇਨਫੈਕਸ਼ਨ ਦੇ, ਆਈਜ਼ ਦੇ, ਬੁਖਾਰ ਦੇ, ਇਸ ਤਰ੍ਹਾਂ ਦੇ ਪੇਸ਼ੈਂਟਸ ਆ ਰਹੇ ਹੈ। ਉਹ ਸਾਰਿਆਂ ਦਾ treatment free of cost civil hospital 'ਚ ਹੋ ਰਿਹਾ ਹੈ ਸਰ। ਰੈਗੂਲਰ ਕੈਂਪਸ ਲੱਗ ਰਹੇ ਹੈ, ਪਿੰਡ ਪਿੰਡ 'ਚ ਜਾ ਕੇ ਰੈਗੂਲਰ ਕੈਂਪ ਫਲੱਡ ਏਰੀਆ 'ਚ ਲੱਗ ਰਹੇ। ਨਹੀਂ, ਓਪੀਡੀ ਦਾ ਦਿਨ ਬ ਦਿਨ ਸਿਵਲ ਹਸਪੀਟਲ ਦੀ ਵਧ ਹੀ ਰਹੀ ਹੈ ਜੀ, ਪਰ ਫਲੱਡਸ ਦੇ ਕਾਰਨ ਇਸ ਤਰ੍ਹਾਂ ਦੇ ਪੇਸ਼ੈਂਟਸ ਦੀ ਤਾਦਾਦ ਥੋੜ੍ਹੀ ਜ਼ਿਆਦਾ ਵੱਧ ਰਹੀ ਹੈ, ਜੋ ਕਿ ਹੁਣ ਨੀਵਾਂ ਕੱਚੀਆਂ ਹੋ ਰਹੀਆਂ ਪਾਣੀ ਕਰਕੇ, ਤਾਂ ਜੋ ਇਹ ਐਕਸੀਡੈਂਟ ਕੇਸ ਜਾਂ ਇਹ ਜਿਵੇਂ ਅਹ, ਛੱਤਾਂ ਡਿੱਗ ਰਹੀਆਂ, ਇਸ ਤਰ੍ਹਾਂ ਦੇ ਕੇਸ ਹੈ। ਪਰ ਇੱਕ ਵਾਰੀ ਇਹ ਪੇਸ਼ੈਂਟ ਖਤਰੇ ਤੋਂ ਬਾਹਰ ਹੈ, ਇੰਟਰਨਲ ਇੰਜਰੀ ਨਹੀਂ ਹੈ। ਬਾਕੀ ਜੋ ਵੀ ਟ੍ਰੀਟਮੈਂਟ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਸਾਰਾ ਹੋਏਗਾ।